ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Knniting In Punjabi ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਇਸ ਵੀਡੀਓ ਵਿੱਚ ਮੈਂ ਇਹ ਜੈਂਟਸ ਕੋਟੀ ਬਣਾਈ ਹੋਈ ਹੈ, ਜਿਹਦੇ ਵਿੱਚ ਆਪਾਂ ਬਹੁਤ ਸਾਰੇ ਰੰਗਾਂ ਦਾ ਇਸਤੇਮਾਲ ਕੀਤਾ ਹੋਇਆ ਹੈ। ਅੱਜ ਦੀ ਇਸ ਵੀਡੀਓ ਵਿੱਚ ਮੈਂ ਇਸ ਦੇ ਬਾਰੇ ਦੱਸਾਂਗੀ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਹੋਰ ਨਵੇਂ-ਨਵੇਂ ਡਿਜ਼ਾਈਨ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ। ਹਾਂਜੀ, ਆ ਦੇਖੋ ਜੀ, ਆਪਾਂ ਬਾਰਡਰ ਦੇ ਇਹਦੇ ਵਿੱਚ ਲਏ ਹੋਏ ਨੇ 50 ਜੋਟੇ। 50 ਜੋਟੇ ਬਾਰਡਰ ਦੇ ਲਏ ਹੋਏ ਨੇ ਤੇ ਉੱਪਰੋਂ ਵੀ 50 ਜੋਟਿਆਂ ਤੇ ਹੀ ਇਹ ਕੋਟੀ ਜਿਹੜੀ ਬਣਾਈ ਹੋਈ ਹੈ। ਥੋੜ੍ਹਾ ਜਿਹਾ ਆਪਾਂ ਬਾਰਡਰ ਬਣਾਇਆ ਹੋਇਆ ਗ੍ਰੇ ਕਲਰ ਦਾ, ਉਸ ਤੋਂ ਅੱਗੇ ਆਪਾਂ ਔਰੇਂਜ ਕਲਰ ਪਾਇਆ ਹੋਇਆ, ਉਸ ਤੋਂ ਅੱਗੇ ਆਪਾਂ ਪੈਰਟ ਕਲਰ ਪਾਇਆ ਹੋਇਆ ਤੇ ਉਸ ਤੋਂ ਅੱਗੇ ਆਪਾਂ ਮਜੰਟਾ ਕਲਰ, ਫਿਰ ਆਪਾਂ ਰੈੱਡ ਕਲਰ ਲਾਇਆ ਹੋਇਆ। ਮਜੰਟਾ ਤੇ ਰੈੱਡ ਦਾ ਕੰਬੀਨੇਸ਼ਨ ਥੋੜ੍ਹਾ ਗਲਤ ਹੋ ਗਿਆ, ਪਰ ਫਿਰ ਵੀ ਇਹ ਜਿਹੜੀ ਕੋਟੀ ਬਣ ਕੇ ਬਹੁਤ ਹੀ ਸੋਹਣੀ ਤੇ ਬਹੁਤ ਹੀ ਜੱਚ ਰਹੀ ਹੈ। ਇਹ ਜੋ ਦੋ ਰੰਗ ਜਿਹੜੇ ਆਪਾਂ ਲਾਏ ਨੇ, ਮਜੰਟਾ ਤੇ ਰੈੱਡ ਕਲਰ, ਇਹ ਉਹਨਾਂ ਦੀ ਵੀ ਚੋਇਸ ਸੀ ਜਿਨ੍ਹਾਂ ਨੇ ਇਹ ਕੋਟੀ ਬਣਵਾਈ ਹੈ। ਤੇ ਗ੍ਰੇ ਕਲਰ ਤੋਂ ਬਾਅਦ ਜਿੰਨੇ ਵੀ ਆਪਾਂ ਇਹ ਕਲਰ ਲਗਾਏ ਨੇ, ਕਰੀਮ ਰੰਗ ਤੋਂ ਬਾਅਦ ਫਿਰ ਆਪਾਂ ਗ੍ਰੇ ਕਲਰ ਰਿਪੀਟ ਕੀਤਾ। ਕਰੀਮ ਰੰਗ ਜਦੋਂ ਆਪਾਂ ਲਗਾਇਆ, ਉਸ ਤੋਂ ਅੱਗੇ ਫਿਰ ਗ੍ਰੇ ਤੇ ਫਿਰ ਉਹੀ ਕਲਰ ਦੁਬਾਰਾ ਰਿਪੀਟ ਕੀਤੇ ਨੇ। ਇਹਦੇ ਵਿੱਚ ਆਪਾਂ 12 ਸਲਾਈਆਂ ਸਿੱਧੀਆਂ ਪੁੱਠੀਆਂ ਚੜਾਈਆਂ ਹੋਈਆਂ ਨੇ। 12 ਸਲਾਈਆਂ ਸਿੱਧੀਆਂ ਪੁੱਠੀਆਂ ਚੜਾਉਣ ਤੋਂ ਬਾਅਦ ਫਿਰ ਉਸ ਤੋਂ ਅੱਗੇ ਆਪਾਂ ਦੂਜੇ ਰੰਗ ਦਾ ਇਸਤੇਮਾਲ ਕੀਤਾ ਹੋਇਆ। ਗ੍ਰੇ ਰੰਗ ਦਾ ਬਾਰਡਰ ਬਣਾ ਕੇ ਆਪਾਂ ਫਿਰ ਔਰੇਂਜ ਰੰਗ ਲਗਾਇਆ ਹੋਇਆ, ਫਿਰ ਉਸ ਤੋਂ ਅੱਗੇ ਪੈਰਟ, ਉਸ ਤੋਂ ਅੱਗੇ ਮਜੰਟਾ, ਫਿਰ ਰੈੱਡ ਤੇ ਫਿਰ ਕਰੀਮ ਸਕਿਨ ਕਲਰ ਤੇ ਉਸ ਤੋਂ ਅੱਗੇ ਫਿਰ ਗ੍ਰੇ। ਇਸ ਤਰ੍ਹਾਂ ਆਪਾਂ ਇਹ ਕਲਰ ਜਿਹੜੇ ਨੇ ਵਾਰ-ਵਾਰ ਰਿਪੀਟ ਕੀਤੇ ਹੋਏ ਨੇ। ਆਹ ਦੇਖੋ ਜੀ, ਬਣੀ ਹੋਈ ਇਹ ਕੋਟੀ ਬਹੁਤ ਹੀ ਸੋਹਣੀ ਤੇ ਬਹੁਤ ਹੀ ਪਿਆਰੀ ਲੱਗ ਰਹੀ ਹੈ। ਆਪਾਂ ਇਸ ਦੀ ਕੁੱਲ ਲੈਂਥ 26 ਇੰਚ ਬਣਾਈ ਹੋਈ ਹੈ, 18 ਇੰਚ ਤੇ ਮੋਢਿਆਂ ਦੀ ਕਾਟ ਪਾਈ ਹੋਈ ਹੈ। ਆਹ ਦੇਖੋ ਜੀ, 18 ਇੰਚ ਤੇ ਮੋਢਿਆਂ ਦੀ ਕਾਟ ਪਾਈ ਹੋਈ ਹੈ ਤੇ 17, 17.5 ਤੇ ਆਪਾਂ ਗਲਾ ਕੱਢ ਕੇ ਫਿਰ ਆਪਾਂ ਮੋਢਿਆਂ ਦੀ ਕਾਟ ਪਾਈ ਹੋਈ। 26 ਜੋਟੇ ਬਾਰਡਰ ਦੇ ਲਏ ਹੋਏ ਨੇ ਬਾਂਹ ਦੇ। ਬਾਂਹ ਦੇ 26 ਜੋਟੇ ਬਣਾਉਣ ਤੋਂ ਬਾਅਦ ਉਸ ਤੋਂ ਅੱਗੇ ਆਪਾਂ ਦੋਨਾਂ ਸਾਈਡਾਂ ਤੋਂ ਇੱਕ ਇੱਕ ਕੁੰਡਾ ਵਧਾਉਂਦੇ ਜਾਣਾ ਤੇ ਇਸ ਤਰ੍ਹਾਂ ਆਪਾਂ ਉਹੀ ਕਲਰ ਜਿਹੜੇ ਨੇ ਆਪਾਂ ਸ਼ੁਰੂ ਕੋਟੀ ਤੇ ਕਲਰ ਰਿਪੀਟ ਕੀਤੇ ਨੇ, ਉਸੇ ਤਰ੍ਹਾਂ ਹੀ ਆਪਾਂ ਬਾਂਹ ਤੇ ਵੀ ਉਹੀ ਕਲਰ ਆਪਾਂ ਰਿਪੀਟ ਕਰਨੇ ਵਾਰ-ਵਾਰ। ਤੇ 18 ਇੰਚ ਤੇ ਆਪਾਂ ਮੋਢੇ ਦੀ ਕਾਟ ਪਾਈ ਹੋਈ ਹੈ ਤੇ 8 ਇੰਚ ਮੋਢਾ ਬਣਾਇਆ ਹੋਇਆ।
ਤੇ 20 ਇੰਚ ਆਪਾਂ ਕੋਟੀ ਦੀ ਬਾਂਹ ਉਣਨ ਤੋਂ ਬਾਅਦ ਤੇ 23 ਇੰਚ, 20 ਇੰਚ ਉਣਨ ਤੋਂ ਬਾਅਦ ਮੋਢੇ ਦੀ ਕਾਟ ਪਾਈ ਹੋਈ ਹੈ ਬਾਂਹ ਦੇ ਮੋਢੇ ਦੀ, ਤੇ ਫਿਰ ਆਪਾਂ 23 ਇੰਚ ਤੇ ਸਾਰੇ ਜੋਟੇ ਘਟਾਏ ਹੋਏ ਨੇ। ਜਦੋਂ ਆਪਣੀ 23 ਇੰਚ ਬਾਂਹ ਉਣ ਕੇ ਤਿਆਰ ਹੋ ਜਾਂਦੀ ਹੈ, ਫਿਰ ਆਪਾਂ ਜਿਹੜੀ ਸਾਰੇ ਮੋਢੇ ਦੇ ਜਿਹੜੇ ਬਾਂਹ ਦੇ ਸਾਰੇ ਜੋਟੇ ਘਟਾਏ ਹੋਏ ਨੇ। ਆਹ ਦੇਖੋ ਜੀ, ਪਹਿਲਾਂ ਆਪਾਂ ਗਲਾ ਕੱਢਣਾ, ਫਿਰ ਥੋੜ੍ਹਾ ਜਿਹਾ ਉਣ ਕੇ ਫਿਰ ਬਾਅਦ ਵਿੱਚ ਆਪਾਂ ਜਿਹੜਾ ਬਾਂਹ ਦੀ ਕਾਟ ਪਾਉਣੀ ਹੈ। ਪਹਿਲਾਂ ਆਪਾਂ ਗਲਾ ਕੱਢਣਾ ਤੇ ਗਲਾ ਆਪਾਂ ਉਸੇ ਤਰ੍ਹਾਂ ਹੀ ਬਣਾਉਣਾ ਜਿਸ ਤਰ੍ਹਾਂ ਆਪਾਂ ਪਹਿਲਾਂ ਸਵੈਟਰ ਬਣਾਏ ਹੋਏ ਨੇ। ਪਹਿਲਾਂ ਗਲੇ ਬਾਰੇ ਮੈਂ ਪਹਿਲਾਂ ਵੀ ਵੀਡੀਓ ਬਣਾਈ ਸੀ, ਉਹਦੇ ਵਿੱਚ ਆਪਾਂ ਸਵੈਟਰ ਕਿਸ ਤਰ੍ਹਾਂ ਬਣਾਉਣੇ ਨੇ, ਉਸਦੇ ਗਲੇ ਕਿਸ ਤਰ੍ਹਾਂ ਬਣਾਉਣੇ, ਉਹਦੇ ਵਿੱਚ ਦੱਸਿਆ ਹੋਇਆ। ਤੁਸੀਂ ਉਹ ਦੇਖ ਕੇ ਇਹ ਕੋਟੀ ਬਣਾ ਸਕਦੇ ਹੋ। ਜੈਂਟਸ ਸਵੈਟਰ ਜਿਹੜੇ ਆਪਾਂ ਬਣਾਏ ਹੋਏ ਨੇ, ਉਹਦੇ ਵਿੱਚ ਗਲੇ ਬਾਰੇ ਸਾਰੀ ਜਾਣਕਾਰੀ ਦਿੱਤੀ ਹੋਈ ਹੈ, ਕਿਸ ਤਰ੍ਹਾਂ ਗਲਾ ਬਣਾਉਣਾ ਹੈ, ਕਿਸ ਤਰ੍ਹਾਂ ਗਲੇ ਦੇ ਕੁੰਡੇ ਚੁੱਕਣੇ ਨੇ, ਇਸ ਦੇ ਬਾਰੇ ਸਾਰੀ ਜਾਣਕਾਰੀ ਦਿੱਤੀ ਹੋਈ ਹੈ ਉਹਦੇ ਵਿੱਚ। ਹਾਂਜੀ, ਆਹ ਦੇਖੋ ਜੀ, ਇੰਨਾ ਕੁ ਆਪਾਂ ਦੋਨਾਂ ਸਾਈਡਾਂ ਤੋਂ ਇੱਕ ਇੱਕ ਕੁੰਡਾ ਜਿਹੜਾ ਘਟਾਉਣਾ ਹੈ, ਉਸ ਤੋਂ ਅੱਗੇ ਆਪਾਂ ਸਿੱਧਾ ਉਣਨਾ। ਆਹ ਦੇਖੋ ਜੀ, ਇਸ ਤਰ੍ਹਾਂ ਫਿਰ ਆਪਣਾ ਗਲਾ ਜਿਹੜਾ ਉਹ ਸ਼ੇਪ 'ਚ ਬਣੂਗਾ ਤੇ ਮੋਢੇ ਦੀ ਕਾਟ ਵੀ ਆਪਣੀ ਇਸੇ ਤਰ੍ਹਾਂ ਹੀ ਸ਼ੇਪ 'ਚ ਲੱਗੂਗੀ। 5 4 3 2 1 ਦੀ ਮੋਢੇ ਦੀ ਕਾਟ ਪਾਈ ਹੋਈ ਹੈ ਤੇ ਬਾਂਹ ਦੇ ਆਪਾਂ 5-6 ਵਾਰ ਤਿੰਨ ਤਿੰਨ ਜੋਟੇ ਤਿੰਨ ਤਿੰਨ ਕੁੰਡੇ ਘਟਾਉਣੇ ਨੇ। ਫਿਰ ਪਹਿਲਾਂ 5 ਕੁੰਡੇ ਘਟਾਉਣੇ ਨੇ, ਫਿਰ 4 ਕੁੰਡੇ, ਫਿਰ 5 ਵਾਰ ਤਿੰਨ ਤਿੰਨ ਕੁੰਡੇ, ਫਿਰ ਸਾਰੇ ਇਕੱਠੇ ਕੁੰਡੇ ਘਟਾ ਦੇਣੇ ਨੇ। ਇਸ ਤਰ੍ਹਾਂ ਆਪਣੀ ਜਿਹੜੀ ਇਹ ਕੋਟੀ ਬਣ ਕੇ ਤਿਆਰ ਹੋ ਜੂਗੀ। 20 ਸਾਲ ਦੇ ਲੜਕੇ ਦੀ ਇਹ ਕੋਟੀ ਜਿਹੜੀ ਆਪਾਂ ਬਣਾਈ ਹੋਈ ਹੈ, ਇਸ ਲਈ ਇਹਦੇ ਥੋੜ੍ਹੇ ਜਿਹੇ ਜੋਟੇ ਆਪਾਂ ਘੱਟ ਰੱਖੇ ਹੋਏ ਨੇ। ਜ਼ਿਆਦਾਤਰ ਜੈਂਟਸ ਕੋਟੀ ਸਵੈਟਰ 'ਤੇ ਤਾਂ ਆਪਾਂ 60-65 ਜੋਟਿਆਂ 'ਤੇ ਬਣਾਉਂਦੇ ਹਾਂ। ਇਹ ਆਪਾਂ 20 ਸਾਲ ਦੇ ਲੜਕੇ ਦੀ ਕੋਟੀ ਬਣਾ ਰਹੇ ਹਾਂ, ਬਣਾਈ ਹੋਈ ਹੈ, ਇਸ ਲਈ ਇਹਦੇ ਵਿੱਚ ਆਪਾਂ 50 ਜੋਟੇ ਰੱਖੇ ਹੋਏ ਨੇ। ਅਤੇ ਇਹ ਬਾਂਹ ਦੀ ਜਿਹੜੀ ਆਪਣੀ ਬਾਂਹ ਦੇ ਆਪਾਂ 26 ਜੋਟੇ ਰੱਖੇ ਹੋਏ ਨੇ। ਫਿਰ ਤੀਜੀ ਚੌਥੀ ਸਿਲਾਈ ਆਪਾਂ ਦੋਨਾਂ ਸਾਈਡਾਂ ਤੋਂ ਇੱਕ ਇੱਕ ਕੁੰਡਾ ਜਿਹੜਾ ਵਧਾਉਂਦੇ ਜਾਣਾ ਅਤੇ ਇਸ ਤਰ੍ਹਾਂ ਆਪਣੀ ਜਿਹੜੀ ਬਾਂਹ ਦੀ ਸ਼ੇਪ ਬਹੁਤ ਹੀ ਸੋਹਣੀ ਬਣ ਕੇ ਤਿਆਰ ਹੋਊਗੀ। ਦੋਨਾਂ ਸਾਈਡਾਂ ਤੋਂ ਆਪਾਂ ਇੱਕ ਇੱਕ ਕੁੰਡਾ ਵਧਾਉਂਦੇ ਜਾਣਾ ਦੂਜੀ ਤੀਜੀ ਸਿਲਾਈ। ਜਦੋਂ ਆਪਣੇ ਕੋਲ 50 ਜੋਟੇ ਹੋ ਜਾਣ, ਫਿਰ ਆਪਾਂ ਸਿੱਧਾ ਉਣ ਲੈਣਾ ਬਾਂਹ, ਤੇ ਬਾਂਹ ਆਪਾਂ 20 ਇੰਚ ਉਣ ਤੋਂ ਬਾਅਦ ਫਿਰ ਕਾਟ ਪਾਉਣੀ ਬਾਂਹ ਦੀ। ਫਿਰ ਸਾਰੀ ਬਾਂਹ ਆਪਾਂ 23 ਇੰਚ ਤੇ ਸਾਰੇ ਕੁੰਡੇ ਇਕੱਠੇ ਘਟਾ ਲੈਣੇ ਨੇ। ਜਦੋਂ ਆਪਾਂ 23 ਇੰਚ ਸਾਰੀ ਬਾਂਹ ਉਣ ਕੇ ਤਿਆਰ ਹੋ ਜੂਗੀ, ਫਿਰ ਸਾਰੇ ਕੁੰਡੇ ਜਿਹੜੇ ਨੇ ਇਕੱਠੇ ਘਟਾ ਲੈਣੇ ਨੇ। ਬਾਂਹ ਦੀ ਕਾਟ 5 4 ਤਿੰਨ ਵਾਰ ਜਾਂ 5 4 5 ਵਾਰ ਆਪਾਂ ਤਿੰਨ ਤਿੰਨ ਕੁੰਡੇ ਘਟਾਉਣੇ ਨੇ। ਜਦੋਂ 23 ਇੰਚ ਬਾਂਹ ਬਣ ਕੇ ਤਿਆਰ ਹੋ ਜੂਗੀ, ਫਿਰ ਆਪਾਂ ਸਾਰੇ ਕੁੰਡੇ ਜਿਹੜੇ ਨੇ ਉਹ ਵੀ ਇਕੱਠੇ ਘਟਾ ਲੈਣੇ ਨੇ। ਤੇ ਇਸ ਤਰ੍ਹਾਂ ਆਪਣੀ ਜਿਹੜੀ ਕੋਟੀ ਸਵੈਟਰ ਦੀ ਜਿਹੜੀ ਬਾਂਹ ਹੈ ਉਹ ਬਣ ਕੇ ਤਿਆਰ ਹੋ ਜੂਗੀ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।